ਪਰ ਮੈਂ ਗੱਲ ਕਹਿਣਾ ਕਿ ਪੁਲਿਸ ਨੂੰ, ਪੰਜਾਬ ਪੁਲਿਸ ਨੂੰ, ਇਹਨਾਂ ਨੂੰ ਖਾਕੀ ਪੱਗਾਂ ਦੀ ਥਾਂ ਝਾੜੂ ਵਾਲਿਆਂ ਵਾਲੀ ਪੀਲੀ ਪੱਗ ਬੰਨਣੀ ਚਾਹੀਦੀ ਹੈ।
ਸਰ, ਮੈਂ ਸਰ
ਜਮਾ ਬੇੜਾ ਗਰਕ ਗਿਆ ਯਾਰ। ਆ ਐਸਪੀਡੀ ਮੈਨੂੰ ਕਹਿੰਦੇ ਮੈਨੂੰ ਡੀਐਸਪੀ ਲਵਾ ਦੇ, ਜਦੋਂ ਡੀਐਸਪੀ ਹੁੰਦਾ ਸੀ ਮੈਂ ਲਵਾਇਆ। ਆ ਜਿਹੜਾ ਜਸਪਾਲ ਢਿੱਲੋਂ ਮੈਂ ਲਵਾਈ ਰੱਖਿਆ। ਆ ਪਿੱਛੇ ਚਮੇਲੀ ਸਾਹਿਬ ਖੜੇ ਆ। ਸਾਡਾ ਕੈਪਟਨ ਅਮਰਿੰਦਰ ਸਿੰਘ ਕਵੇ ਕਿ ਚਮੇਲੀ ਗੁਲਦਸਤੇ 'ਚ ਪਾ ਕੇ ਲੈ ਜਾਊਂਗਾ ਮੈਂ, ਠੀਕ ਹੈ, ਅਕਾਲੀ ਦਲ ਦਾ ਬੰਦਾ। ਮੈਂ ਕਿਹਾ ਭਰਾ ਹੈ ਮੇਰਾ, ਮੈਂ ਇਹਨੂੰ ਮਖੂ ਲਵਾਇਆ, ਪੁੱਛੋ ਮਗਰ। ਉਹ ਯਾਰ ਇੰਨਾ ਧੋਖਾ ਸਾਡੇ ਨਾਲ, ਸਾਡੇ ਨਾਲ ਇੰਨਾ ਧੋਖਾ।
ਸਰ ਤੁਸੀਂ ਸਾਰੇ ਇੱਥੇ ਬੈਠੇ ਹੋ, ਕੱਲੀ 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 ਫਾਈਲ ਸੈੱਟ ਹੋਏਗੀ, ਕੱਲੀ ਕੱਲੀ ਸਰ।
ਮੇਰੇ ਪੈਂਤੀ ਬੰਦੇ ਆਏ ਅੰਦਰ, ਤੁਸੀਂ ਪੈਂਤੀ ਬੰਦਿਆਂ ਚੋਂ ਤਹਿਸੀਲਦਾਰ ਸਾਹਿਬ ਜ਼ਿੰਮੇਵਾਰ ਹੋ।
ਸਰ
ਇੱਕ ਵੀਡੀਓ ਵਿਖਾ ਦਿਓ ਮੇਰੇ ਬੰਦੇ ਦੀ, ਇੱਕ ਵੀਡੀਓ ਮੇਰੇ ਬੰਦੇ ਦੀ, ਮੇਰੇ ਕੈਂਡੀਡੇਟ ਦੀ ਗੱਲ ਨਹੀਂ ਬੜੀ, ਕਿਸੇ ਨੂੰ ਟੋਕਨ ਦਿੱਤਾ ਹੋਵੇ।
ਮੈਂ ਸਰ ਹਰਪ੍ਰੀਤ ਹਰਪ੍ਰੀਤ ਮੈਂ ਸਰ ਮੈਂ ਮੈਂ ਹੈ
ਮੇਰੇ ਇੱਕ ਬੰਦੇ ਦੀ ਵੀਡੀਓ ਵਿਖਾ ਦਿਓ। ਐਸਡੀਐਮ ਮੈਨੂੰ ਇਹ ਗੱਲ ਕਹਿੰਦਾ, ਮੈਂ ਆਰਓ ਨਹੀਂਗਾ। ਇਹਨੂੰ ਕਹੇ ਐਸਡੀਐਮ ਤੋਂ ਇੱਥੋਂ ਅਸਤੀਫਾ ਦੇ ਦੇ। ਐਸਡੀਐਮ ਲੱਗਣ ਦਾ ਜ਼ਿਆਦਾ ਸ਼ੌਂਕ ਆ ਜਿਹਨੂੰ ਇਹ ਨਹੀਂ ਪਤਾ ਮੈਨੇਜਮੈਂਟ ਕਿਵੇਂ ਚਲਾਉਣੀ ਆ।
ਮੇਰੀ ਸਰ ਕੱਲ ਲਾਸਟ ਡੇ ਨੋਮੀਨੇਸ਼ਨ ਦਾ ਹੈਗਾ। ਰੈਸਟ ਅਸ਼ੋਰਡ, ਰੈਸਟ ਅਸ਼ੋਰਡ ਸਰ, ਇਹ ਤੇ ਇਹ ਤੇ ਫਿਰ ਆਪਾਂ ਤੁਹਾਡਾ ਤੁਹਾਡਾ ਆਪਦਾ ਹਲਕਾ ਹੈ ਸਰ।
ਬਿਲਕੁਲ ਨਹੀਂ ਵੀਰੇ, ਇੱਥੇ ਬੈਠਾ, ਇੱਥੇ ਇੱਥੇ ਬੈਠਾ। ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦਾ, ਹਾਈ ਕੋਰਟ ਦਾ ਧੰਨਵਾਦ ਕਰਦਾ।
ਬਿਲਕੁਲ ਸਰ।
ਅਸੀਂ ਕੋਈ ਅੰਦਰ ਨਹੀਂ ਬੈਠੇਗੇ, ਕਿਸੇ ਦਫ਼ਤਰ 'ਚ ਬੈਠੇ ਆ ਤਾਂ ਦੱਸ ਦਿਓ, ਵਿਖਾਓ ਬਈ ਮੁੰਡਿਓ ਵੀਡੀਓ ਰਹੀ। ਬਾਹਰ ਬੈਠੇ ਆ ਖੁੱਲੇ ਆਸਮਾਨ 'ਚ, ਔਰ ਖੁੱਲੇ ਆਸਮਾਨ 'ਚ ਬੈਠੇ ਆ। ਆਂਗੇ ਸੀਐਲਪੀ ਲੀਡਰ ਨਾਲ ਗੱਲ ਹੋਈ ਹੈ, ਰੰਧਾਵਾ ਸਾਹਿਬ ਨਾਲ ਗੱਲ, ਕਾਗਜ਼ ਭਰਾ ਕੇ ਉੱਠਾਂਗੇ, ਚਾਹੇ ਕੱਲ ਸ਼ਾਮ ਨੂੰ ਉਠਾ ਲਿਓ।
ਨਹੀਂ ਨਹੀਂ ਸਰ, ਮੇਰੀ ਮੇਰੀ ਰਿਕੁਐਸਟ ਹੈ ਸਰ, ਐਮਸੀਸੀ
ਇੱਥੇ ਹੀ ਆ। ਤੂੰ ਵੀ ਭਰਾ ਮੇਰਿਆ, ਤੂੰ ਵੀ ਸਿਆਸੀ ਮੁੰਡਾ ਹੈ, ਸਾਡਾ ਭਰਾ ਹੈ, ਇਸ ਕਰਕੇ ਮੈਂ ਕਹਿੰਦਾ ਠੀਕ ਆ।
ਸਰ ਸਰ sir ਮੈਂ ਮੇਰੀ ਮੇਰੀ ਸਰ ਨੂੰ ਪਤਾ sir, M C C code of conduct ਦੀ ਮਾੜੀ ਸਰ ਪਲੀਜ਼ ਇੱਕ ਵਾਰੀ ਕੋਡ ਆਫ ਕੰਡਕਟ ਤੋਂ ਥੋੜਾ ਜਿਹਾ।
ਮੇਰੇ ਬਾਈ ਜੀ ਪਰਚਾ ਦੇ ਦਿਓ, ਕੇਸ ਰਜਿਸਟਰ ਕਰ ਦਿਓ, ਉਹਨਾਂ ਤੇ ਕਰੋ ਜਿਹੜੇ ਬੰਦੇ ਇੱਥੇ ਅੰਦਰ ਗੁੰਡਾਗਰਦੀ ਕਰਨ ਆਏ ਸੀ।
ਨਹੀਂ ਨਹੀਂ ਸਰ, ਕੇਸ ਉਹਨਾਂ ਸਰ ਆਪਣੇ ਬੰਦਿਆਂ ਦੇ ਕੇਸ ਵੀ ਰਜਿਸਟਰ ਹੀ ਹੈ ਸਰ।
ਸਾਡੇ ਤਾਂ ਪੈਂਤੀ ਬੰਦੇ ਸੀ, ਪੈਂਤੀ ਬੰਦੇ ਸਾਡੇ ਤਹਿਸੀਲਦਾਰ ਸਾਹਿਬ ਸਿਰਫ ਪੈਂਤੀ ਬੰਦੇ ਸੀ।
ਐਮਸੀ ਸਰ
ਜਦੋਂ ਮੈਂ ਗੱਲ ਕਰਦਾ ਤੁਹਾਨੂੰ ਤੁਸੀਂ ਜਾ ਤੁਸੀਂ ਗੱਲ। ਸਾਡੇ ਸਿਰਫ ਪੈਂਤੀ ਬੰਦੇ ਸੀ ਜਿਹੜੇ ਲਿਆਂਦੇ।
ਸਰ
ਪਰ ਮੈਂ ਗੱਲ ਕਹਿਣਾ ਕਿ ਪੁਲਿਸ ਨੂੰ, ਪੰਜਾਬ ਪੁਲਿਸ ਨੂੰ, ਇਹਨਾਂ ਨੂੰ ਖਾਕੀ ਪੱਗਾਂ ਦੀ ਥਾਂ ਝਾੜੂ ਵਾਲਿਆਂ ਵਾਲੀ ਪੀਲੀ ਪੱਗ ਬੰਨਣੀ ਚਾਹੀਦੀ ਹੈ।
ਸਰ ਮੈਂ ਸਰ
ਜਮਾ ਬੇੜਾ ਗਰਕ ਗਿਆ ਯਾਰ। ਆ ਐਸਪੀਡੀ ਮੈਨੂੰ ਕਹਿੰਦੇ ਮੈਨੂੰ ਡੀਐਸਪੀ ਲਵਾ ਦੇ, ਜਦੋਂ ਡੀਐਸਪੀ ਹੁੰਦਾ ਸੀ ਮੈਂ ਲਵਾਇਆ। ਆ ਜਿਹੜਾ ਜਸਪਾਲ ਢਿੱਲੋਂ ਮੈਂ ਲਵਾਈ ਰੱਖਿਆ। ਆ ਪਿੱਛੇ ਚਮੇਲੀ ਸਾਹਿਬ ਖੜੇ ਆ। ਸਾਡਾ ਕੈਪਟਨ ਅਮਰਿੰਦਰ ਸਿੰਘ ਕਵੇ ਕਿ ਚਮੇਲੀ ਗੁਲਦਸਤੇ 'ਚ ਪਾ ਕੇ ਲੈ ਜਾਊਂਗਾ ਮੈਂ, ਠੀਕ ਹੈ, ਅਕਾਲੀ ਦਲ ਦਾ ਬੰਦਾ। ਮੈਂ ਕਿਹਾ ਭਰਾ ਹੈ ਮੇਰਾ, ਮੈਂ ਇਹਨੂੰ ਮਖੂ ਲਵਾਇਆ, ਪੁੱਛੋ ਮਗਰ। ਉਹ ਯਾਰ ਇੰਨਾ ਧੋਖਾ ਸਾਡੇ ਨਾਲ, ਸਾਡੇ ਨਾਲ ਇੰਨਾ ਧੋਖਾ।
ਸਰ ਤੁਸੀਂ ਸਾਰੇ ਇੱਥੇ ਬੈਠੇ ਹੋ, ਕੱਲੀ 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 ਫਾਈਲ ਸੈੱਟ ਹੋਏਗੀ, ਕੱਲੀ ਕੱਲੀ ਸਰ।
ਮੇਰੇ ਪੈਂਤੀ ਬੰਦੇ ਆਏ ਅੰਦਰ, ਤੁਸੀਂ ਪੈਂਤੀ ਬੰਦਿਆਂ ਚੋਂ ਤਹਿਸੀਲਦਾਰ ਸਾਹਿਬ ਜ਼ਿੰਮੇਵਾਰ ਹੋ।
ਸਰ
ਇੱਕ ਵੀਡੀਓ ਵਿਖਾ ਦਿਓ ਮੇਰੇ ਬੰਦੇ ਦੀ, ਇੱਕ ਵੀਡੀਓ ਮੇਰੇ ਬੰਦੇ ਦੀ, ਮੇਰੇ ਕੈਂਡੀਡੇਟ ਦੀ ਗੱਲ ਨਹੀਂ ਬੜੀ, ਕਿਸੇ ਨੂੰ ਟੋਕਨ ਦਿੱਤਾ ਹੋਵੇ।
ਮੈਂ ਸਰ ਹਰਪ੍ਰੀਤ ਹਰਪ੍ਰੀਤ ਮੈਂ ਸਰ ਮੈਂ ਮੈਂ ਸਰ ਨੂੰ ਇਹ ਪ੍ਰੋਵਾਈਡ ਕਰਾ ਦਵਾਂ ਸਰ।
ਮੇਰੇ ਇੱਕ ਬੰਦੇ ਦੀ ਵੀਡੀਓ ਵਿਖਾ ਦਿਓ। ਇੱਕ ਮਿੰਟ ਯਾਰ,
ਬਾਕੀ ਸਰ
ਤੈਨੂੰ ਜ਼ਿਆਦਾ ਪਤਾ, ਤੈਨੂੰ ਟੋਕਨ ਮਿਲਿਆ?
ਨਹੀਂ ਨਹੀਂ, ਇੱਕ ਟੋਕਨ ਦੀ ਗਿਣਤੀ ਕਰਕੇ
ਤੈਨੂੰ ਟੋਕਨ ਮਿਲਿਆ?
ਚੁੱਪ ਕਰੋ ਯਾਰ, ਕਾ ਤੋਂ ਮਿਲਿਆ ਸਰ ਟੋਕਨ? ਟੋਕਨ ਮੈਂ ਆਪ ਦੇ ਕੇ ਆਇਆ ਸਰ।
ਵੈਸੇ ਲਿਆਓ ਵੀਡੀਓ ਵਿਖਾਓ।
ਜਿਹੜੀ ਜਿਹੜੇ ਆਪਾਂ ਟੋਕਨ ਜਿਹੜੇ ਵੰਡੇ ਸੀ, ਉਹਦੀ ਵੀਡੀਓਗ੍ਰਾਫੀ ਕਿੱਥੇ ਹੈ? ਅਹ ਕੈਮਰੇ ਵਾਲਾ ਕਿੱਥੇ ਹੈ? ਕਿੱਥੇ ਹੈ ਕੈਮਰੇ ਵਾਲਾ? ਨਹੀਂ ਆ।
ਜਦੋਂ ਮੈਂ ਗੱਲ ਕਰਦਾ,
ਚਲੋ ਇੱਕ ਕਾਪੀ ਇੱਕ ਉਹਦੇ ਤੋਂ WhatsApp ਕਰਾਓ ਯਾਰ।
ਉਦੋਂ ਅੰਦਰ ਸੀ, ਉਦੋਂ ਕਿਉਂ ਨਾ ਬੋਲਿਆ?
ਸਰ, ਮੈਂ ਸਰ ਨੂੰ WhatsApp ਕਰ ਦੇਣਾ ਸਰ, ਮੈਂ ਮੰਗਾ ਲਈ ਸਰ ਸਰ ਹਾਂ, ਮੈਂ ਸਰ ਇੱਥੇ ਹੀ ਹਾਂ ਸਰ।
WhatsApp ਨਹੀਂ ਤੇ ਖੜ ਕੇ ਗੱਲ ਕਰਕੇ ਜਾਓ। ਜ਼ਿੰਮੇਵਾਰ ਬੰਦੇ ਹੋ ਤੁਸੀਂ।
ਸਰ ਸਰ ਮੇਰੀ ਇੱਕ ਰਿਕੁਐਸਟ ਹੈ।
ਤੁਹਾਡਾ ਐਸਡੀਐਮ ਮੈਨੂੰ ਇਹ ਗੱਲ ਕਹਿੰਦਾ, ਮੈਂ ਆਰਓ ਨਹੀਂਗਾ। ਇਹਨੂੰ ਕਹੇ ਐਸਡੀਐਮ ਤੋਂ ਇੱਥੋਂ ਅਸਤੀਫਾ ਦੇ ਦੇ। ਐਸਡੀਐਮ ਲੱਗਣ ਦਾ ਜ਼ਿਆਦਾ ਸ਼ੌਂਕ ਆ ਜਿਹਨੂੰ ਇਹ ਨਹੀਂ ਪਤਾ ਮੈਨੇਜਮੈਂਟ ਕਿਵੇਂ ਚਲਾਉਣੀ ਆ।
ਮੇਰੀ ਸਰ ਕੱਲ ਲਾਸਟ ਡੇ ਨੋਮੀਨੇਸ਼ਨ ਦਾ ਹੈਗਾ, ਰੈਸਟ ਅਸ਼ੋਰਡ, ਰੈਸਟ ਅਸ਼ੋਰਡ ਸਰ।
ਬਿਲਕੁਲ ਨਹੀਂ ਵੀਰੇ, ਇੱਥੇ ਬੈਠਾ, ਇੱਥੇ ਇੱਥੇ ਬੈਠਾ।
ਇਹ ਤੇ ਇਹ ਤੇ ਫਿਰ ਆਪਾਂ ਤੁਹਾਡਾ ਤੁਹਾਡਾ ਆਪਦਾ ਹਲਕਾ ਹੈ ਸਰ।
ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦਾ, ਹਾਈ ਕੋਰਟ ਦਾ ਧੰਨਵਾਦ ਕਰਦਾ।
ਬਿਲਕੁਲ ਸਰ।
ਅਸੀਂ ਕੋਈ ਅੰਦਰ ਨਹੀਂ ਬੈਠੇਗੇ, ਕਿਸੇ ਦਫ਼ਤਰ 'ਚ ਬੈਠੇ ਆ ਤਾਂ ਦੱਸ ਦਿਓ। ਵਿਖਾਓ ਬਈ ਮੁੰਡਿਓ ਵੀਡੀਓ ਰਾਹੀਂ। ਬਾਹਰ ਬੈਠੇ ਆ ਖੁੱਲੇ ਆਸਮਾਨ 'ਚ, ਔਰ ਖੁੱਲੇ ਆਸਮਾਨ 'ਚ ਬੈਠੇ ਆ, ਔਰ ਇਹ ਤੁਹਾਡੇ ਭਾਈ ਬੈਠੇ ਆ, ਉਹਨਾਂ ਪੁਲਿਸ ਅਫਸਰਾਂ ਦੇ ਭਾਈ ਬੈਠੇ ਆ ਜਿਹੜੇ ਰਾਜਪੂਤ ਬਣ ਕੇ ਕੰਮ ਕਰਦੇ ਆ।
ਸਰ, ਮੇਰੀ ਰਿਕੁਐਸਟ ਹੈ
ਜਿਹੜਾ ਚੰਗਾ ਬੰਦਾ ਨਾ ਜਿਹਨੂੰ ਮੈਂ ਲਵਾਇਆ, ਉਹ ਦੂਜੀ ਵਾਰ ਆਉਂਦਾ ਨਹੀਂ।
ਐਮਸੀਸੀ ਦੀ।
ਉਹ ਕਹਿੰਦਾ ਬਾਈ ਉਹਦਾ ਡੀਐਸਪੀ ਦਾ ਫੋਨ ਆਇਆ, ਅੱਜ ਉਹ ਡੀਐਸਪੀ ਬਣਿਆ। ਉਹ ਕਹਿੰਦਾ ਬਾਈ ਇਹਨਾਂ ਨੂੰ ਲੱਗਣਾ ਨਹੀਂ ਸੀ ਚਾਹੀਦਾ। ਠੀਕ ਹੈ, ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਕੋਈ ਨਹੀਂ, ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ। ਆ ਟੱਪ ਗਿਆ ਸਮਾਂ ਇਹਨਾਂ ਦਾ, ਟੱਪ ਗਿਆ, ਪਰ ਯਾਰ ਦੇ ਪੰਜ ਸਾਲ ਆ, ਆ ਵੀ ਸਾਲ ਮੇਰਾ, ਛੇ ਸਾਲ ਔਖੇ ਹੋ ਜਾਣੇ ਆ ਟੱਪਣੇ।
ਹਾਂਜੀ ਹਾਂਜੀ ਹਾਂਜੀ, ਮੈਨੂੰ ਭੇਜੋ ਜਰਾ ਫਟਾਫਟ।
ਇਹ ਹਿਸਾਬ ਲਾ ਲਓ। ਆ ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਲਾਈਟ ਬੰਦ ਕਰਤੀ ਆ। ਲਾਈਟਾਂ ਜਗਾਓ ਬਈ, ਗੱਡੀ ਦੀਆਂ, ਗੱਡੀ ਦੀਆਂ ਲਾਈਟ।
ਉਹ ਲਾਈਟ ਜਗਾਓ ਯਾਰ, ਲਾਈਟ ਜਗਾਓ।
ਇਹੋ ਜਿਹਾ ਕੰਮ ਕਰਦੇ ਆ ਤਹਿਸੀਲਦਾਰ ਸਾਹਿਬ ਆਏ, ਮੈਂ ਪਹਿਲਾਂ ਪਤਾ ਸੀ ਮੈਨੂੰ, ਕਿਉਂਕਿ ਮੈਂ ਧਰਨਿਆਂ ਤੋਂ ਹੀ ਐਮਐਲਏ ਬਣਿਆ, ਧਰਨਿਆਂ ਚੋਂ ਹੀ ਇੱਥੇ ਆਇਆ।
ਨਹੀਂ ਸਰ, ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਹਨੇਰੇ 'ਚ ਹਨੇਰੇ 'ਚ ਹੀ ਖੜਾ ਤੁਹਾਡੇ ਨਾਲ ਹੀ
ਇਸ ਕਰਕੇ ਇਹ ਆ ਕਿ ਇੱਕ ਤਹਿਸੀਲਦਾਰ ਸਾਹਿਬ, ਇੱਕ ਹੋਰ ਦੱਸ ਦਿਆਂ ਤੁਹਾਨੂੰ,
ਸਰ।
ਇੱਥੋਂ ਦੀ ਜ਼ਿੰਮੇਵਾਰੀ ਜਿਹੜੀ ਆ, ਕਿਉਂਕਿ ਉਹਨਾਂ ਦੀ ਗੁੰਡਾਗਰਦੀ ਜਿਹੜੀ ਆ ਸ਼ਰੇਆਮ ਉਹ ਇੱਥੇ ਫਿਰਦੇ ਆ।
ਸਰ ਮੈਂ ਅਸੀਂ ਪਰਸਨਲੀ ਇੰਸ਼ੋਰ ਕਰਾਂਗੇ ਸਰ।
ਰਾਤ ਨੂੰ ਮੇਰਾ ਕਿਸੇ ਬੰਦੇ ਦਾ ਨੁਕਸਾਨ ਹੋ ਜੇ, ਮੇਰੇ ਕਿਸੇ ਬੰਦੇ ਦੀ ਗੱਡੀਆਂ ਨਹੀਂ ਅੱਗੇ ਆਉਣ ਦਿੰਦੇਗੇ, ਉਹ ਰੋਡ ਤੇ ਖੜੀਆਂ ਨੇ। ਕਿਸੇ ਦੀ ਗੱਡੀ ਚੋਰੀ ਹੋ ਜੇ, ਕਿਸੇ ਦਾ ਕੋਈ ਨੁਕਸਾਨ ਹੋ ਜੇ, ਤਾਂ ਉਹਦਾ ਜ਼ਿੰਮੇਵਾਰ ਡੀਐਸਪੀ ਜੀਰਾ ਤੇ ਐਸਐਚਓ ਜੀਰਾ ਹੋਣਗੇ।